ਦੁੱਲਾ ਇੱਕ ਮੱਝੂਕੇ ਲਾਈਨ ਦਾ ਸੁਣਿਆ ਹੋਣਾ ਤੁਸੀਂ ਦੁੱਲਾ, ਤੇ ਅੱਜ ਤੁਹਾਨੂੰ ਨੁਕਰਿਆਂ 'ਚ ਦੁੱਲਾ ਦਿਖਾਉਣ ਲੱਗਿਆ। ਇਹਦੇ ਸੁੰਬਾਂ ਦੀ ਬਨਾਵਟ ਦੇਖ ਲਓ, ਬਿਲਕੁਲ ਮਜ਼ਬੂਤ ਤੇ ਐਨ ਬਰੀਕੀਦਾਰ ਗਰਦਨ ਤੇ ਕੰਨ ਕੁੰਨ ਬਹੁਤ ਸ਼ੌਕੀਨ ਹੈ ਇਹਦਾ। ਦੁੱਲੇ ਦੀ ਦਿੱਖ ਪਾਉਂਦਾ ਇਹ ਮੱਝੂਕੇ ਵਾਲੇ ਦੀ, ਤੇ ਨਾਂ ਵੀ ਬਾਈ ਹੋਰਾਂ ਨੇ ਦੁੱਲਾ ਹੀ ਰੱਖਤਾ। ਰਤਨ ਘੋੜੇ ਦਾ ਪੁੱਤ ਤੇ ਅਲਵੰਦ ਦਾ ਪੋਤਾ। ਇਹ ਬਾਈ ਹੋਰਾਂ ਦੇ ਘਰ ਜੰਮਿਆ, ਹੋਮ ਬਰੀਡ ਆ। ਇਹਦੀ ਮਾਂ ਵੀ ਵੀਰ ਹੋਰਾਂ ਦੇ ਕੋਲ ਹੀ ਆ। ਉਹ ਹੈਗੀ ਆ ਸੂਰਜ ਘੋੜੇ ਦੀ, ਬਾਈ ਮਿੰਟੂ ਕੋਲ ਸੀ ਜਿਹੜਾ ਵੱਡਾ ਘੋੜਾ। ਬਲੱਡ ਲਾਈਨ ਦੋਵੇਂ ਪਾਸੋਂ ਸਟਰੋਂਗ ਆ। ਤੇ ਇੱਕ ਖਾਸ ਗੱਲ ਤੁਹਾਨੂੰ ਮੈਂ ਹੋਰ ਦੱਸਾਂ ਕਿ ਦੋਵੇਂ ਲਾਈਨਾਂ ਬਾਈ ਮਿੰਟੂ ਵਾਲੇ ਖਾਨਦਾਨ ਨਾਲ ਹੀ ਜੁੜਦੀਆਂ ਨੇ ਅੱਗੇ ਜਾ ਕੇ, ਇੱਕ ਅਰਜਨ ਵਾਲੀ ਲਾਈਨ ਤੇ ਇੱਕ ਸੂਰਜ ਵਾਲੀ ਲਾਈਨ, ਕਿਉਂਕਿ ਦੋ ਲਾਈਨਾਂ ਬਾਈ ਦੇ ਘਰੋਂ ਹੀ ਚੱਲੀਆਂ ਨੇ, ਦੋਹੇ ਅਲੱਗ-ਅਲੱਗ ਬਲੱਡ ਲਾਈਨਾਂ ਨੇ, ਅਰਜਨ ਤੇ ਸੂਰਜ ਵਾਲੀ। ਜਿਸ ਦਿਨ ਮੈਂ ਵੀਡੀਓ ਕੀਤੀ ਆ ਵੀਰ ਹੋਰਾਂ ਦੀ, ਉਸ ਦਿਨ ਘੋੜੀ ਸੂਣ ਵਾਲੀ ਸੀ, 2-4 ਦਿਨ ਲੈਂਦੀ ਸੀ, ਪਰ ਮੈਨੂੰ ਹੁਣ ਫੋਨ ਆਇਆ ਵੀਰ ਹੋਰਾਂ ਦਾ ਕਿ ਘੋੜੀ ਸੂ ਪਈ, ਬਹੁਤ ਸੋਹਣੀ ਨੁਕਰੀ ਵਛੇਰੀ ਦਿੱਤੀ ਆ, ਬਿਲਕੁਲ ਸਪੌਟਲੈਸ। ਤੇ ਇਹਦਾ ਪਹਿਲਾ ਰਿਜ਼ਲਟ ਆ ਗਿਆ ਮਿੱਤਰੋ। ਜਿਸ ਦਿਨ ਮੈਂ ਵੀਡੀਓ ਕੀਤੀ ਸੀ ਉਸ ਦਿਨ ਅਜੇ ਨਹੀਂ ਆਇਆ ਸੀ, ਪਰ ਵੀਡੀਓ ਚਲੋ ਥੋੜ੍ਹੇ ਦਿਨ ਲੱਗ ਜਾਂਦੇ ਐਡੀਟਿੰਗ ਕਰਨ ਨੂੰ, ਤੇ ਹੁਣ ਰਿਜ਼ਲਟ ਵੀ ਆ ਗਿਆ। ਰਿਜ਼ਲਟ ਦੀ ਫੋਟੋ ਵੀ ਤੁਹਾਨੂੰ ਅੱਗੇ ਮੈਂ ਵੀਡੀਓ 'ਚ ਦਿਖਾਊਂਗਾ। ਆ ਸ਼ੌਕੀਨ ਦੇਖੋ, ਕੰਨ ਕੁੰਨ ਬਹੁਤ ਸ਼ੌਕੀਨ ਆ, ਖੜਨੀ ਖੁੜਨੀ ਘੋੜੇ ਦੀ ਬਹੁਤ ਸੋਹਣੀ ਆ। ਰਿਜ਼ਲਟ ਆ ਗਿਆ ਤੇ ਫੀਸ ਬਹੁਤ ਜਾਇਜ਼ ਰੱਖੀ ਹੋਈ ਆ ਬਾਈ ਹੋਰਾਂ ਨੇ। ਵੀਰ ਹੋਰੀਂ ਕਹਿੰਦੇ ਵੀ ਅਸੀਂ ਪਹਿਲਾਂ ਲੋਕਾਂ ਨੂੰ ਇਹ ਪ੍ਰੂਵ ਕਰਦੇ ਵੀ ਹਾਂ ਸਾਡਾ ਘੋੜਾ ਜੰਮਦਾ ਕੀ ਆ, ਕਿਉਂਕਿ ਜਿਹੜਾ ਰਤਨ ਘੋੜਾ ਸੀ ਬਹੁਤ ਟੌਪ ਦੀ ਬਰੀਡਿੰਗ ਕੀਤੀ ਆ। ਉਹ ਘੋੜਾ ਪਿੱਛੇ ਜੇ ਪੂਰਾ ਹੋ ਗਿਆ, ਪਰ ਉਹਦੇ ਬੱਚੇ ਬਹੁਤ ਚੰਗੇ ਦੇਖਿਆ ਮੈਨੇ, ਜਿੰਨੇ ਵੀ ਦੇਖਿਆ ਮਾਰਕੀਟ ਦੇ ਵਿੱਚ ਬਹੁਤ ਚੰਗੇ ਬੱਚੇ ਆ। ਉਹਨਾਂ ਚੋਂ ਇੱਕ ਬੱਚਾ ਇਹ ਦੁੱਲਾ ਸਾਹਮਣੇ। ਇਹਦੀ ਮਾਂ ਦੀ ਗੱਲ ਕਰਾਂ, ਵੀਰ ਹੋਰਾਂ ਦੇ ਘਰੇ ਹੀ ਆ, ਤੇ ਉਹ ਹੈਗੀ ਆ ਸੂਰਜ ਘੋੜੇ ਦੀ। ਉਸ ਘੋੜੀ ਨੇ ਵੀ ਬਹੁਤ ਚੰਗੇ ਬੱਚੇ ਦਿੱਤੇ ਨੇ। ਇੱਕ ਤਾਂ ਵੀਰ ਹੋਰਾਂ ਦੇ ਘਰੇ 66 ਇੰਚ ਦੀ ਵਛੇਰੀ ਖੜ੍ਹੀ ਆ ਸਮੁੰਦਰ ਘੋੜੇ ਤੋਂ, ਉਹ ਵੀ ਤੁਹਾਨੂੰ ਅੱਗੇ ਮੈਂ ਵੀਡੀਓ 'ਚ ਦਿਖਾਊਂਗਾ। ਤੇ ਇੱਕ ਜਿਹੜੇ ਨੁਕਰੀਆਂ ਦੇ ਸ਼ੌਕੀਨ ਨੇ, ਕਹਿੰਦੇ ਹੁੰਦੇ ਵੀ ਬਾਈ ਸਾਨੂੰ ਇੱਕ ਨੁਕਰੀ ਘੋੜੀ ਚਾਹੀਦੀ ਆ ਸਵਾਰੀ ਵਾਸਤੇ ਤੇ ਨਾਲੇ ਅਸੀਂ ਬੱਚੇ ਲੈ ਲਈਏ ਵਧੀਆ। ਇੱਕ ਘੋੜੀ ਫੋਰ ਸੇਲ ਵੀ ਆ, ਉਹ ਵੀਡੀਓ 'ਚ ਅੱਗੇ ਬਾਈ ਹੋਰਾਂ ਨੇ ਪੂਰੀ ਡਿਟੇਲ ਦਿੱਤੀ ਆ ਉਹਦੀ, ਕਿੰਨਾ ਕੱਦ ਕਾਠ ਆ ਤੇ ਕਿੰਨਾ ਰੇਟ ਆ, ਉਹ ਵੀ ਤੁਸੀਂ ਸੁਣ ਲਿਓ ਸਾਰੀ ਗੱਲਬਾਤ। ਵੀਡੀਓ ਨਾਲ ਅਖੀਰ ਤੱਕ ਜੁੜੇ ਰਹੋ, ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦਿਓ। ਜਿਹੜੇ ਸੱਜਣ ਨਵੇਂ ਆ ਫੋਲੋ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਇਹੋ ਜਿਹੀਆਂ ਹੋਰ ਚੰਗੀਆਂ ਚੰਗੀਆਂ ਵੀਡੀਓ ਆਪਾਂ ਦਿਖਾਉਂਦੇ ਰਹੀਏ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪਹੁੰਚੇ ਹਾਂ ਜੀ ਆਪਾਂ ਪਿੰਡ ਬਹੋਨੇ, ਜ਼ਿਲ੍ਹਾ ਮੋਗਾ, ਗਿੱਲ ਸਟੱਡ ਫਾਰਮ ਤੇ। ਮੇਰੇ ਨਾਲ ਅੱਜ ਕੁਝ ਮੁੰਡੇ ਇਹੋ ਜਿਹੇ ਵੀ ਬੈਠੇ ਜਿਹੜੇ ਕਬੱਡੀ ਦੇ ਭਾਈ ਪਲੇਅਰ ਰਹੇ ਆ ਤੇ ਹੁਣ ਘੋੜਿਆਂ ਦਾ ਸ਼ੌਂਕ ਆ। ਬਾਈ ਹੋਰਾਂ ਨਾਲ ਮੈਂ ਤੁਹਾਡੀ ਗੱਲ ਕਰਾਊਂਗਾ। ਮੇਰੇ ਨਾਲ ਬਾਈ ਜੱਸਾ ਬਹੋਨਾ, ਬਾਕੀ ਬਾਈ ਦੇ ਫਾਦਰ ਸਾਹਿਬ ਬੈਠੇ ਨੇ, ਭਰਾ ਬੈਠੇ ਨੇ ਤੇ ਯਾਰ ਦੋਸਤ ਵੀ ਪਹੁੰਚੇ ਹੋਏ ਨੇ। ਘੋੜਾ ਤੁਹਾਨੂੰ ਬਹੁਤ ਹੀ ਖੂਬਸੂਰਤ ਦਿਖਾਉਣਾ ਜਿਹਦਾ ਨਾਂ ਦੁੱਲਾ। ਦੁੱਲਾ ਇੱਕ ਆਪਾਂ ਮੱਝੂਕੇ ਲਾਈਨ ਦਾ ਵੀ ਸੁਣਿਆ, ਜਿਹਨੇ ਪੂਰੀ ਖੁੱਤੀ ਪਾ ਕੇ ਰੱਖੀ ਆ। ਬਲੱਡ ਲਾਈਨ ਦਾ ਨਾਮ ਉਹਨੇ ਦੁੱਲੇ ਨੇ ਹੋਰ ਵੀ ਉੱਚਾ ਕਰਿਆ ਤੇ ਬਿਲਕੁਲ ਹੂਬਹੂ ਉਹਦੀ ਕਾਪੀ, ਪਰ ਘੋੜਾ ਜੀ ਨੁਕਰਾ ਉਹ। ਉਹਦੇ ਬਾਰੇ ਗੱਲਬਾਤ ਕਰਾਂਗੇ ਤੇ ਇੱਕ ਤੁਹਾਨੂੰ ਬਹੁਤ ਹੀ ਵੱਡੇ ਕੱਦ ਦੀ ਵਛੇਰੀ ਦਿਖਾਉਣੀ ਆ।
ਉਹ ਵੀ ਸਮੁੰਦਰ ਦੀ ਉਸੇ ਘੋੜੇ ਦੀ ਸਗੀ ਭੈਣ ਆ ਜੀ। ਤੇ ਇੱਕ ਨੁਕਰੀ ਘੋੜੀ ਆ, ਉਹ ਫੋਰ ਸੇਲ ਆ। ਪਹਿਲਾਂ ਮੈਂ ਇਹ ਗੱਲ ਕਹਿਣਾ ਭਰਾਵਾਂ ਨੂੰ ਕਿ ਡਿਟੇਲ ਪੂਰੀ ਸੁਣ ਲਿਓ ਘੋੜੀ ਦੀ, ਡਿਮਾਂਡ ਵੀ ਹੈ ਜਿਹੜੀ ਬਾਈ ਕਹਿੰਦੇ ਵੀ ਅਸੀਂ ਵੀਡੀਓ 'ਚ ਹੀ ਦੱਸ ਦਾਂਗੇ, ਫੇਰ ਤੁਸੀਂ ਕਾਲ ਕਰ ਲਿਓ, ਕਿਉਂਕਿ ਪੂਰੀ ਡਿਮਾਂਡ ਸੁਣ ਕੇ ਫੇਰ ਹੀ ਗੱਲ ਕਰਨ ਦਾ ਫਾਇਦਾ ਹੁੰਦਾ। ਬਾਈ ਜੱਸੇ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਸਾਡੇ ਪਿੰਡ ਪਹੁੰਚਣ ਤੇ।
Thank you ਵੀਰਾ ਜੀ। ਜਿਵੇਂ ਮੈਂ ਪਹਿਲਾਂ ਦੱਸਤਾ ਵੀ ਤੁਸੀਂ ਕੌਡੀ ਦੇ ਸ਼ੌਕੀਨ ਹੋ ਜੀ।
ਹਾਂਜੀ ਬਾਈ।
ਤੇ ਮੈਨੂੰ ਬੜੀ ਖੁਸ਼ੀ ਹੋਈ ਸੁਣ ਕੇ ਤੁਸੀਂ ਤਿੰਨ ਸਕੇ ਭਰਾ ਹੋ ਤੇ ਤਿੰਨ ਦੇ ਤਿੰਨੇ ਹੀ ਕਬੱਡੀ ਖੇਡਦੇ ਰਹੇ ਹੋ ਜੀ।
ਹਾਂ, ਪਹਿਲਾਂ ਤੋਂ ਖੇਡਦੇ ਸੀ ਬਾਈ।
ਅੱਛਾ ਬਾਈ।
ਤੇ 5-6 ਸਾਲ ਖੇਡੇ ਤਕਰੀਬਨ, 6-7 ਸਾਲ। ਪਹਿਲਾਂ ਛੋਟੀ ਖੇਡਦੇ ਵੇਟ ਤੇ ਫਿਰ ਓਪਨ ਖੇਡਣ ਲੱਗ ਗਏ।
ਠੀਕ ਆ ਬਾਈ। ਤੇ ਤੁਹਾਡੇ ਫਾਦਰ ਸਾਹਿਬ ਵੀ ਖੇਡਦੇ ਰਹੇ, ਅੰਕਲ ਜੀ ਬੈਠੇ ਨਾਲ ਹੀ?
ਹਾਂਜੀ ਹਾਂਜੀ, ਇਹ ਪਹਿਲਾਂ ਤੋਂ ਆਪਦੀ ਉਮਰ 'ਚ ਖੇਡਦੇ ਰਹੇ ਪਹਿਲਾਂ ਹੀ।
ਅੱਛਾ ਜੀ।
ਤੇ ਉਹਨਾਂ ਨੂੰ ਵੇਖ ਕੇ ਫਿਰ ਖੂਨ 'ਚ ਆ ਜਾਂਦਾ ਜੀ, ਬਲੱਡ 'ਚ।
ਤੁਹਾਡੇ ਏਰੀਏ ਦੇ ਇੰਨੀ ਕੁ ਚੜ੍ਹਾਈ ਰਹੀ ਆ ਬਾਈ, ਕਿਉਂਕਿ ਮੈਂ ਵੀ ਚਲੋ ਪਹਿਲਾਂ ਕਬੱਡੀ ਖੇਡਿਆ, ਵੀ ਜਿਹੜੀ ਟੀਮ ਤਕੜੀ ਹੋ ਜਾਂਦੀ ਸੀ ਪੰਜਾਬ ਦੇ ਵਿੱਚ, ਉਹ ਇਹ ਕਹਿੰਦੇ ਸੀ ਵੀ ਜਿਹੜੀ ਟੀਮ ਮੋਗਾ ਜਿੱਤ ਕੇ ਲਿਆਊਗੀ, ਮੋਗਾ ਏਰੀਆ, ਵੀ ਉਹ ਟੀਮ ਤਕੜੀ ਮੰਨੀ ਜਾਊਗੀ।
ਹਾਂਜੀ ਹਾਂਜੀ।
ਤੁਹਾਡੇ ਏਰੀਏ 'ਚ ਕਰੀਮ ਪੈਦਾ ਹੋਈ ਆ ਵੀਰੇ ਕਬੱਡੀ ਪਲੇਅਰਾਂ ਦੀ।
ਮਾਲਵੇ 'ਚ ਪੂਰੇ ਪਲੇਅਰ ਤਕੜੇ ਸੀ ਇੱਥੇ ਹੀ ਆਪਣੇ।
ਹਾਂ, ਪੂਰੇ ਤਕੜੇ ਹੋਏ ਨੇ।
ਪੂਰੇ ਤਕੜੇ ਪਲੇਅਰ ਹੋਏ ਹਨ।
ਬਿਲਕੁਲ ਬਿਲਕੁਲ ਬਾਈ। ਤੇ ਬਾਈ ਫਿਰ ਕੌਡੀ ਤੋਂ ਘੋੜਿਆਂ ਦਾ ਸ਼ੌਂਕ ਕਿਵੇਂ ਆ ਗਿਆ ਜੀ?
ਕੌਡੀ ਤੋਂ ਆਈਂ ਆ ਬਸ ਬਾਈ ਯਾਰ, ਥੋੜ੍ਹਾ ਜਿਹਾ ਸੈਟਿੰਗ ਬੈਠੀ ਨਹੀਂ ਕੌਡੀ 'ਚ ਤੇ।
ਅੱਛਾ ਅੱਛਾ।
ਹਾਂ, ਤੇ ਐਂ ਘੋੜਿਆਂ ਰੱਖਣ ਲੱਗ ਗਏ। ਘੋੜੀਆਂ ਬਾਕੀ ਪਹਿਲਾਂ ਤੋਂ ਸੀਗੀਆਂ, ਇੱਕ ਦੋ ਜਾਨਵਰ ਸੀਗੇ ਤੇ ਨਾਲ ਦੀ ਨਾਲ ਹੌਲੀ ਹੌਲੀ।
ਹੁਣ ਵਧੀਆ ਚੰਗੇ ਪੱਧਰ ਤੇ ਕਰ ਲਈਆਂ ਘੋੜੀਆਂ ਵੀਰੇ। ਹੁਣ ਤਾਂ ਤਕਰੀਬਨ 8-10 ਜਾਨਵਰ ਆਪਣੇ ਕੋਲ ਹੈਗੇ ਆ ਜੀ।
4 ਕੁ ਸਾਲ ਹੋ ਗਿਆ ਕੰਮ ਵਧਾਏ ਨੂੰ ਹੁਣ ਥੋੜ੍ਹਾ ਜਿਹਾ।
ਠੀਕ ਆ ਬਾਈ।
ਹਾਂ, ਤੇ ਊਂ ਪਹਿਲਾਂ 2005 ਚ ਰੱਖਦੇ ਰਹੇ ਆ, ਉਦੋਂ ਸੀਗੇ 8-7 ਜਾਨਵਰ।
ਠੀਕ ਆ ਬਾਈ।
ਤੇ ਊਂ ਤਕਰੀਬਨ ਇੱਕ ਦੋ ਜਾਨਵਰ ਰਹੇ ਹੀ ਆਪਣੇ।
ਰਹੀ ਆ।
ਹਾਂਜੀ।
ਜਿਵੇਂ ਹੁਣ ਆਪਾਂ ਫਾਰਮ ਦੀ ਗੱਲ ਕਰਦੇ ਹਾਂ, ਫਾਰਮ ਬਣਾ ਲਿਆ ਪ੍ਰੋਪਰ, ਸਾਹਨ ਵੀ ਆ ਗਿਆ, ਬਰੀਡਿੰਗ ਤੇ ਵੀ ਘੋੜੀਆਂ ਲਾਈਆਂ ਹੋਈਆਂ ਨੇ ਤੁਸੀਂ ਪੱਕੀਆਂ ਬਾਈ।
ਹਾਂਜੀ ਬਾਈ।
ਠੀਕ ਆ ਬਾਈ। ਤੇ ਨਾਲ ਫਿਰ ਸੇਲ ਪਰਚੇਜ ਵੀ ਮਾੜੀ ਮੋਟੀ ਕਰੀ ਜਾਂਦੇ ਹੋ ਬਾਈ?
ਨਹੀਂ, ਜ਼ਿਆਦਾ ਨਹੀਂ ਬਾਈ, ਤਕਰੀਬਨ ਯਾਰ ਕੋਈ।
ਅੱਛਾ, ਉਹ ਇੱਕ ਦੋ, ਇੱਕ ਦੋ ਕੋਈ ਮਿਲ
ਇੱਕ ਦੋ ਕੋਈ ਆ ਜੇ ਜਾਂ ਜਿਵੇਂ ਹੁਣ ਘੋੜਾ ਰੱਖਿਆ ਉਵੇਂ ਆ ਜਾਂਦਾ।
ਅੱਛਾ ਅੱਛਾ ਬਾਈ।
ਉਵੇਂ ਕਰ ਲਈਦਾ ਇੱਕ ਦੋ।
ਹਾਂ, ਜਿਵੇਂ ਕੋਈ ਖਾਲੀ ਘੋੜੀ ਲੈ ਲਈ, ਗੱਭਣ ਕਰਾ ਕੇ ਦੇ ਤੀ।
ਗੱਭਣ ਕਰਾ ਕੇ।
ਇਹ ਚੀਜ਼ ਕਰਦੇ ਹੋ, ਠੀਕ ਆ।
ਜ਼ਿਆਦਾ ਬਰੀਡਿੰਗ ਤੇ ਹੀ ਆ, ਬੱਚੇ ਆਪਦੇ ਲੈ ਕੇ ਘੋੜੀਆਂ ਦੇ ਵੇਚ ਲਈਦੇ ਆ।
ਅੱਛਾ ਬਾਈ।
ਹਾਂ।
ਤੇ ਜੇ ਆਪਾਂ ਹੁਣ ਗੱਲ ਕਰੀਏ ਦੁੱਲੇ ਦੀ ਬਾਈ।
ਹਾਂਜੀ।
ਦੁੱਲਾ ਪਹਿਲਾਂ ਮੈਨੂੰ ਇਹ ਦੱਸੋ, ਆਪਣੀ ਹੋਮ ਬਰੀਡ ਹੈ ਜੀ?
ਇਹ ਹੋਮ ਬਰੀਡ ਆ ਬਾਈ ਆਪਣੀ।
ਅੱਛਾ ਜੀ।
ਹਾਂ, ਘਰੇ ਹੀ ਆ, ਮਾਂ ਵੀ ਘਰੇ ਹੀ ਖੜ੍ਹੀ ਇਹਦੀ।
ਅੱਛਾ ਜੀ।
ਤੇ ਘਰੇ ਹੀ ਜੰਮਿਆ ਆਪਣੇ।
ਠੀਕ ਹੈ ਜੀ। ਇਹਦੀ ਬਲੱਡ ਲਾਈਨ ਕੀ ਹੈ ਪ੍ਰੋਪਰ ਜੀ ਘੋੜੇ ਦੀ?
ਬਲੱਡ ਲਾਈਨ ਇਹ ਰਤਨ ਦਾ ਬੱਚਾ ਜੀ।
ਅੱਛਾ ਜੀ।
ਮਾਨੋ ਚਹਿਲ ਵਾਲੇ ਜਿਹੜੇ ਅੰਮ੍ਰਿਤ ਬਾਈ ਕੋਲੇ ਆ।
ਅੱਛਾ ਜੀ।
ਤੇ ਅਲਵੰਦ ਦਾ ਪੋਤਾ ਮਲੂਕੇ ਵਾਲੇ ਦਾ।
ਅੱਛਾ ਜੀ।
ਹਾਂਜੀ।
ਅਲਵੰਦ ਦਾ ਪੋਤਾ ਆ ਗਿਆ ਜੀ।
ਹਾਂਜੀ।
ਤੇ ਹੁਣ ਬਾਈ ਇਹ ਕੱਦ ਕਿੰਨਾ ਕਰ ਗਿਆ ਘੋੜਾ ਜੀ?
ਕੱਦ 65.5 ਇੰਚ ਕਰ ਗਿਆ ਬਾਈ।
65.5 ਇੰਚ।
ਹਾਂ।
ਠੀਕ ਆ ਬਾਈ। ਤੇ ਉਮਰ ਬਾਈ?
ਉਮਰ ਇਹਦੀ ਬਾਈ 38 ਮਹੀਨੇ ਹੋ ਗਈ ਪੂਰੀ।
38 ਮਹੀਨੇ ਹੋ ਗਏ।
ਪ੍ਰੋਪਰ, ਹਾਂ।
ਕੋਈ ਬਾਈ ਰਿਜ਼ਲਟ ਆਇਆ ਹੁਣ ਕਿ?
ਰਿਜ਼ਲਟ ਇਹਦਾ ਪਹਿਲਾ ਰਿਜ਼ਲਟ ਆਪਣੇ ਘਰੇ ਹੀ ਆਉਣਾ, ਘਰ ਦੀ ਘੋੜੀ ਤੇ ਹੀ।
ਅੱਛਾ ਬਾਈ।
ਹਾਂ, ਤਕਰੀਬਨ ਦਿਨ ਪੂਰੇ ਹੀ ਆ।
ਅੱਛਾ ਜੀ।
ਤੇ ਇੱਕ ਦੋ ਦਿਨਾਂ ਚ ਆ ਜਾਣਾ ਰਿਜ਼ਲਟ।
ਠੀਕ ਆ। ਜਿਵੇਂ ਅਕਸਰ ਬਾਈ ਕਈ ਲੋਕ ਤਾਂ ਚਲੋ ਜਲਦੀ ਛੱਡ ਦਿੰਦੇ ਬਹੁਤ, ਤੁਸੀਂ ਫਿਰ ਥੋੜ੍ਹਾ ਲੇਟ ਛੱਡਿਆ ਬੱਚੇ ਨੂੰ ਇਹਨੂੰ?
ਹਾਂ, ਲੇਟ ਛੱਡਿਆ ਥੋੜ੍ਹਾ, ਉਮਰ ਦੇ ਕਰਕੇ ਦੋ ਦੰਦ ਉਵੇਂ ਛੱਡਤਾ ਬਾਈ ਪਹਿਲਾਂ।
ਅੱਛਾ ਜੀ।
ਹਾਂ।
ਠੀਕ ਆ, ਠੀਕ ਆ ਵੀਰੇ। ਤੇ ਇਹ ਪਹਿਲਾ ਸਾਹਨ ਹੀ ਤਿਆਰ ਕਰਿਆ ਕਿ ਇਦੂੰ ਪਹਿਲਾਂ ਕੋਈ ਹੈ ਤਜਰਬਾ ਬਾਈ ਘੋੜੇ ਦਾ?
ਨਹੀਂ ਨਹੀਂ, ਪਹਿਲਾਂ ਹੀ ਸਾਹਨ ਕੀਤਾ ਬਾਈ ਤਿਆਰ।
ਅੱਛਾ ਜੀ।
ਪਹਿਲਾਂ ਘੋੜੀਆਂ ਹੀ ਰੱਖੀਆਂ ਆਪਾਂ। ਤੇ ਸਾਹਨ ਪਹਿਲਾਂ ਹੀ ਇਹ।
ਠੀਕ ਆ ਬਾਈ।
ਹਾਂ ਬਾਈ।
ਸ਼ੌਕੀਨ ਸ਼ਕੂਨ ਬਹੁਤ ਜ਼ਿਆਦਾ ਆ ਬਾਈ।
ਹਾਂ, ਪਹਿਲਾਂ ਤੋਂ ਹੀ ਦੱਸਦਾ ਸੀਗਾ, ਤਾਂ ਇਹ ਸਾਂਭ ਲਿਆ ਪੂਰਾ ਗੌਰ ਨਾਲ।
ਠੀਕ ਆ ਬਾਈ।
ਹਾਂਜੀ।
ਨਹੀਂ ਚਲੋ ਚੰਗੀ ਗੱਲ ਆ, ਚੰਗੇ ਜਾਨਵਰ ਤੁਹਾਡੇ ਘਰੇ ਪੈਦਾ ਹੋਇਆ ਵੀਰੇ। ਤੇ ਇਹਦੀ ਜੇ ਆਪਾਂ ਮਾਂ ਦੀ ਗੱਲ ਕਰੀਏ, ਇਹਦੀ ਮਾਂ ਨੇ ਮਤਲਬ ਕਾਫੀ ਬੱਚੇ ਦਿੱਤੇ ਆ ਤੁਹਾਡੇ ਕੋਲੇ?
ਹਾਂ, ਮਾਂ ਨੇ ਤਿੰਨ ਚਾਰ ਬੱਚੇ ਦਿੱਤੇ ਆਪਣੇ ਕੋਲ, ਚਾਰ ਬਾਈ।
ਅੱਛਾ ਜੀ।
ਹਾਂ।
ਉਹਦੀ ਕੀ ਬਲੱਡ ਲਾਈਨ ਆ ਬਾਈ?
ਉਹ ਆਪ ਵੱਡੇ ਘੋੜੇ ਦੀ ਆ ਜਾਂਦੀ ਬਾਈ।
ਅੱਛਾ ਜੀ।
ਬਾਈ ਮਿੰਟੂ ਵਾਲੇ ਦੀ।
ਠੀਕ ਹੈ ਜੀ। ਬਾਈ, ਹੁਣ ਸਟੱਡ ਸਰਵਿਸ ਓਪਨ ਆ, ਫੀਸ ਕਿੰਨੀ ਰੱਖੀ ਹੋਈ ਹੈ ਜੀ ਦੁੱਲੇ ਦੀ?
ਫੀਸ ਇਹਦੀ 15,000 ਆ ਬਾਈ।
15,000 ਰੁਪਏ ਰੱਖੀ ਹੋਈ ਆ, ਠੀਕ ਆ ਬਾਈ।
ਫੀਸ ਨਾਰਮਲ ਹੀ ਆ।
ਠੀਕ ਹੈ ਜੀ।
ਹਾਂਜੀ।
ਤੇ ਦੁੱਲਾ ਆ ਗਿਆ ਰਤਨ ਦਾ।
ਰਤਨ ਦਾ, ਹਾਂ ਬਾਈ।
ਤੇ ਰਤਨ ਆ ਗਿਆ ਮਲੂਕੇ ਵਾਲੇ ਅਲਬੰਦ ਦਾ।
ਅਲਬੰਦ ਦਾ।
ਅਲਬੰਦ ਆ ਗਿਆ ਬਾਈ ਮਿੰਟੂ ਵਾਲੇ ਅਰਜਨ ਦਾ ਜੀ।
ਅਰਜਨ ਦਾ, ਹਾਂਜੀ।
ਅਰਜਨ ਦਾ ਜੀ, ਠੀਕ ਆ।
ਹਾਂਜੀ, ਹਾਂਜੀ।
ਮਾਂ ਇਹਦੀ ਤੁਸੀਂ ਨੇ ਸੂਰਜ ਹੀ ਦੱਸਿਆ ਬਾਈ?
ਮਾਂ ਸੂਰਜ ਦੀ ਬਾਈ।
ਅੱਛਾ, ਵੀ ਮਿੰਟੂ ਵਾਲੀ ਲਾਈਨ ਆ ਜਿਹੜੀ ਦੋ, ਉਹ ਇੱਕ ਪਾਸੋਂ ਚੱਲੀ ਆ ਰਹੀ ਹੈ ਜੀ।
ਹਾਂਜੀ, ਹਾਂਜੀ ਬਾਈ।
ਇੱਕ ਅਰਜਨ ਵਾਲੀ ਹੋ ਗਈ ਤੇ ਇੱਕ ਸੂਰਜ ਵਾਲੀ ਹੋ ਗਈ।
ਸੂਰਜ ਵਾਲੀ ਹੋ ਗਈ।
ਦੋਵੇਂ ਲਾਈਨਾਂ ਦਾ ਆ ਗਿਆ ਜੀ।
ਹਾਂਜੀ, ਹਾਂਜੀ।
ਇਸ ਕਰਕੇ ਸ਼ੌਕੀਨੀ ਵੀ ਬਹੁਤ ਆ ਇਹਦੇ ਵਿੱਚ ਬਾਈ, ਹਨਾ?
ਹਾਂ, ਸ਼ੌਕੀਨੀ ਬਹੁਤ ਆ, ਬਾਕੀ ਮਜ਼ਬੂਤੀ ਬਹੁਤ ਆ ਬਾਈ। ਸੁੰਬ ਸੁੰਬ ਬਹੁਤ ਵੱਡਾ, 6.25 ਨੰਬਰ ਖੁਰੀ ਲੱਗਦੀ ਹੁਣ ਇਹਦੇ।
ਇਹਦੇ ਜੀ?
ਹਾਂ, ਹਜੇ 38 ਕੁ ਮਹੀਨਿਆਂ ਦਾ ਹਜੇ।
ਅੱਛਾ, ਚੌਂਦ ਲੱਗ ਗਿਆ ਕਿ ਨਾ ਬਾਈ ਅਜੇ ਇਹ?
ਨਹੀਂ, ਚੌਂਦ ਲੱਗਣ ਵਾਲਾ ਹੀ ਆ ਬਸ ਤਕਰੀਬਨ ਬਾਈ।
ਅੱਛਾ, ਦੋ ਦੰਦ ਆ ਜੀ।
ਦੋ ਦੰਦ ਆ ਇਹ, 4 ਕੁ ਮਹੀਨੇ, 40 ਕੁ ਮਹੀਨੇ, 42 ਤੇ ਲੱਗ ਜੂ ਦੋ ਚਾਰ ਦੰਦ।
ਠੀਕ ਆ ਬਾਈ। ਹਾਂਜੀ। ਫਿਰ ਤਾਂ ਸਾਈਜ਼ ਹੋਰ ਵੀ ਸੁੰਬ ਦਾ ਬਣਾ ਜੂਗਾ।
ਹਾਂ, ਬਣ ਜਾਣਾ ਬਾਈ, 6.5 ਨੰਬਰ ਖੁਰੀ ਲੱਗ ਜਾਣੀ, 6.75 ਇੱਥੇ ਲੱਗ ਜੂ ਖੁਰੀ।
ਪਹਿਲਾਂ ਮੇਰੇ ਤੇ ਧਿਆਨ ਚ ਐਵੇਂ ਸੀ ਵੀ ਸ਼ਾਇਦ ਇਹ ਵੀ ਸਮੁੰਦਰ ਵਾਲੇ ਪਾਸਿਓਂ ਦੋਵੇਂ, ਜਦੋਂ ਮੈਂ ਪਹਿਲਾਂ ਦੇਖਿਆ ਬੱਚਾ, ਪਰ ਮਜ਼ਬੂਤੀ ਇਹਦੀ ਆ ਗਈ ਸੂਰਜ ਵਾਲੀ ਲਾਈਨ ਚੋਂ ਜੀ, ਸ਼ੌਕੀਨੀ ਆ ਗਈ ਅਰਜਨ ਵਾਲੀ ਲਾਈਨ
ਅਰਜਨ ਚੋਂ। ਬਾਕੀ ਮਾਂ ਬਹੁਤ ਸ਼ੌਕੀਨ ਆ ਬਾਈ ਇਹਦੀ।
ਠੀਕ ਆ ਬਾਈ।
ਹਾਂਜੀ, ਮਾਂ ਦੇ ਕੰਨਾਂ।
ਮਾਂ ਇਹ ਆਪਣੇ ਘਰੇ ਬਰੀਡ ਹੋਈ ਸੀ ਜਾਂ ਖਰੀਦੀ ਸੀ ਬਾਈ ਆਪਾਂ?
ਨਹੀਂ, ਆਪਾਂ ਖਰੀਦੀ ਆ ਬਾਈ ਇਹ।
ਅੱਛਾ ਜੀ।
4 ਕੁ ਸਾਲ ਪਹਿਲਾਂ ਖਰੀਦੀ ਸੀ, ਚਾਰ ਬੱਚੇ ਦੇ ਗਈ ਆਪਣੇ ਕੋਲੇ।
ਅੱਛਾ ਜੀ। ਠੀਕ ਆ, ਠੀਕ ਆ ਬਾਈ। ਤੇ ਇੱਕ ਆਪਣੇ ਕੋਲ ਹੋਰ ਜਿਹੜੀ ਏਸੇ ਦੀ ਭੈਣ ਆ ਵੀਰੇ ਮਾਂ ਵਾਲੇ ਪਾਸਿਓਂ ਜੀ, ਉਹਦੀ ਕੀ ਡਿਟੇਲ ਆ? ਵਛੇਰੀ ਬਹੁਤ ਵੱਡੀ ਆ ਜੀ।
ਉਹ ਸਮੁੰਦਰ ਦੀ ਆ ਜਾਂਦੀ ਆਪ ਹੀ।
ਅੱਛਾ ਵੀਰੇ।
ਹਾਂਜੀ, ਤੇ ਮਾਂ ਇਹਦੀ ਸੇਮ ਹੀ ਆ। ਹਾਂਜੀ। ਭੈਣ ਭਰਾ ਘੋੜਾ ਤੇ ਇਹ।
ਠੀਕ ਆ ਬਾਈ।
ਤੇ
ਉਮਰ ਦੀ ਕਿੰਨੀ ਆ ਬੱਚੀ ਬਾਈ ਉਹ?
ਉਮਰ ਦੀ ਉਹ 26 ਕੁ ਮਹੀਨੇ ਆ ਬਾਈ ਉਮਰ ਦੀ।
ਅੱਛਾ, ਖੀਰੀ ਆ ਜੇ ਬਾਈ ਉਹ?
ਹਾਂ, ਖੀਰੀ ਆ, ਨਕੰਦ ਆ ਬਾਈ ਜਮਾਂ।
ਠੀਕ ਆ ਜੀ।
ਹਾਂਜੀ।
ਤੇ ਹੁਣ ਕੱਦ ਕਿੰਨਾ ਹੋਊ ਬਾਈ ਉਹਦਾ?
ਕੱਦ ਉਹਦਾ 66 ਪਲੱਸ ਆ ਬਾਈ ਹੁਣ।
ਅੱਛਾ, ਕੱਦ ਬਹੁਤ ਲੈ ਜੂ ਬਾਈ, ਹੋਰ ਵੀ ਲੈ ਜੂ ਕੱਦ ਉਹ।
ਕੱਦ ਅਜੇ ਹਾਂ ਲੈ ਜੂ, 2-3 ਇੰਚ ਲੈ ਜੂ ਹੋਰ ਬਾਈ।
ਠੀਕ ਆ, ਠੀਕ ਆ ਬਾਈ। ਤੇ ਅਜੇ ਫਿਰ ਭਰਾਈ ਨਹੀਂ ਉਹ ਬਾਈ?
ਨਹੀਂ, ਉਹ ਮਲਾਈ ਨਹੀਂ, ਹੁਣ ਹੀਟ ਆਊਗੀ ਬਾਈ, ਹੁਣ ਰੁੱਤ ਸਹੀ ਆ ਗਈ ਤੇ ਹੁਣ ਮਲਾਵਾਂਗੇ।
ਜਾਂ ਕਈ ਵਾਰ ਐਂ ਹੁੰਦਾ ਬੰਦੇ ਨੂੰ ਵੀ ਦੋ ਦੰਦ ਹੋ ਲੈਣ ਦੇ ਜੀ, ਕੋਈ ਉਹ ਚੱਕਰ ਆ ਜਾਂ ਕੋਈ ਮੌਸਮ ਦੀ ਦੇਖਿਆ ਤੁਸੀਂ?
ਨਹੀਂ, ਮੌਸਮ ਦਾ ਹੀ ਆ। ਬਾਅਦ ਚ ਯਾਰ ਉਮਰ ਕਈ ਵਾਰੀ ਨਾ ਕੱਦ ਜ਼ਿਆਦਾ ਵੱਡੀਆਂ ਘੋੜੀਆਂ ਫਿਰ ਕਈ ਵਾਰੀ ਰਹਿੰਦੀਆਂ ਰੂੰਦੀਆਂ, ਉਵੇਂ ਚੱਕਰ ਚਾਹੀਦਾ ਪਹਿਲਾਂ ਮਲਾ ਦਈਏ।
ਇਹ ਵੀ ਠੀਕ ਆ ਚਲੋ ਬਾਈ। ਹਾਂ, ਕੱਦ ਤਾਂ ਚਲੋ ਗੱਭਣ ਘੋੜੀ ਸੂਆ ਦੇ ਕੇ ਵੀ ਬਾਈ ਕਰ ਜਾਂਦੀ ਆ, ਜਿਹਨੇ ਕਰਨਾ ਹੁੰਦਾ ਜੀ ਕੱਦ, ਕੱਦ ਤਾਂ ਕਰੂਗੀ ਉਹ ਜੀ।
ਹਾਂਜੀ।
ਹਾਂ, ਤੇ ਇਹਦੀ ਮਾਂ ਨੇ ਤੁਸੀਂ ਕਹਿ ਰਹੇ ਵੀ ਚਾਰ ਬੱਚੇ ਦਿੱਤੇ ਨੇ। ਇੱਕ ਤੁਹਾਡੇ ਕੋਲ ਹੋਰ ਘੋੜੀ ਆ ਬਾਈ, ਕਾਲੀ ਚੰਬੀ ਆ ਜੀ?
ਕਾਲੀ ਚੰਬੀ, ਹਾਂਜੀ।
ਹਾਂਜੀ ਹਾਂਜੀ, ਉਹਦੀ ਕੀ ਡਿਟੇਲ ਆ ਬਾਈ?
ਉਹ ਆਪ ਅਰਜਨ ਦੀ ਆ ਜੀ, ਮਿੰਟੂ ਵਾਲੇ ਬਾਈ ਦੀ।
ਅੱਛਾ, ਉਹ ਵੀ ਅਰਜਨ ਦੀ ਆ?
ਉਹ ਅਰਜਨ ਦੀ, ਹਾਂ।
ਠੀਕ ਹੈ ਜੀ।
ਉਹ ਤੇ ਰਿਜ਼ਲਟ ਆਉਣਾ ਬਾਈ ਇਹਦਾ ਪਹਿਲਾਂ।
ਉਹ ਤੇ ਆਉਣਾ ਰਿਜ਼ਲਟ।
ਉਹ ਤੇ ਹਾਂ, ਦਿਨ ਪੂਰੇ ਹੀ ਆ ਬਾ, ਇੱਕ ਦਿਨਾਂ ਨੂੰ ਸੂ ਪਏ, ਦੋ ਦਿਨਾਂ ਨੂੰ ਸੂ ਪਏ।
ਠੀਕ ਹੈ। ਉਹਨੇ ਬੱਚਾ ਦਿੱਤਾ ਕੋਈ ਆਪਣੇ ਕੋਲ ਪਹਿਲਾਂ ਬਾਈ?
ਉਹਨੇ ਦਿੱਤੇ ਬਾਈ, ਤਿੰਨ ਚਾਰ ਬੱਚੇ ਦਿੱਤੇ ਤਕਰੀਬਨ। ਇੱਕ ਵਛੇਰੀ ਆਪਣੀ ਨੁਕਰੀ ਸੀਗੀ ਬਹੁਤ ਚੰਗੀ।
ਹਾਂਜੀ।
ਉਹ ਪੂਰੀ ਹੋ ਗਈ ਸੀਗੀ।
ਅੱਛਾ ਅੱਛਾ ਬਾਈ।
ਹਾਂ।
ਉਹ ਵੀ ਖਰੀਦ ਆ ਆਪਣੀ ਬਾਈ?
ਨਹੀਂ, ਉਹ ਆਪਾਂ ਰੋਡਿਆਂ ਤੋਂ ਹੀ ਲਈ, ਆਪਣੇ ਮਾਮੇ ਕਿਆਂ ਤੋਂ ਹੀ।
ਅੱਛਾ ਅੱਛਾ ਜੀ।
ਹਾਂ।
ਅੱਛਾ, ਉੱਥੇ ਬਰੀਡ ਹੋਈ ਆ ਉਹ?
ਉੱਥੇ ਬਰੀਡ ਹੋਈ ਉਹ, ਜਿਹੜੀ ਬਾਈ ਮਿੰਟੂ ਕੋਲੇ ਲਾਲ ਘੋੜੀ ਸੀ ਹੁਣ।
ਹਾਂਜੀ।
ਉਹਦੀ ਬੱਚੀ ਆ ਉਹ।
ਅੱਛਾ ਅੱਛਾ, ਮਿੰਟੂ ਬਾਈ ਕੋਲ ਸੀ ਠੀਕ ਆ ਠੀਕ ਆ, ਉਹਦੀ ਬੱਚੀ ਆ ਗਈ।
ਜਿਹੜੀ ਲਾਲ ਘੋੜੀ। ਉਹਦੀ ਬੱਚੀ।
ਆਪ ਆ ਗਈ ਅਰਜਨ ਦੀ।
ਅਰਜਨ ਦੀ, ਹਾਂਜੀ।
ਠੀਕ ਆ ਬਾਈ, ਉਹ ਵੀ ਚਲੋ ਚੰਗੀ ਬਲੱਡ ਲਾਈਨ ਆ, ਚੰਗੇ ਬੱਚੇ ਦੇਣ ਵਾਲੀ।
ਹਾਂਜੀ ਹਾਂਜੀ, ਉਹਨੇ ਬੱਚੇ ਬਹੁਤ ਚੰਗੇ ਦਿੱਤੇ।
ਠੀਕ ਆ ਬਾਈ। ਤੇ ਜਿਹੜੀ ਆਪਾਂ ਇੱਕ ਨੁਕਰੀ ਦੇਖੀ ਆ ਬਾਈ, ਤੇ ਤੁਰਦੀ ਤਰਦੀ ਬੜਾ ਸੋਹਣਾ ਜੀ।
ਹਾਂਜੀ ਹਾਂਜੀ।
ਉਹਦੀ ਕੀ ਡਿਟੇਲ ਆ ਬਾਈ?
ਉਹ 5 ਕੁ ਸਾਲ ਉਮਰ ਆ ਬਾਈ ਉਹਦੀ।
ਅੱਛਾ ਜੀ।
ਤੇ ਇੱਕ ਬੱਚਾ ਦਿੱਤਾ ਉਹਨੇ ਪਹਿਲਾਂ।
ਅੱਛਾ ਜੀ।
ਤੇ ਹੁਣ 15 ਕੁ ਦਿਨ ਹੋ ਗਏ ਮਲਾਈ ਨੂੰ ਆਪਣੇ ਘੋੜੇ ਤੋਂ ਹੀ।
ਅੱਛਾ ਬਾਈ।
ਤੇ ਉਹ ਸੇਲ ਕਰ ਦਾਂਗੇ ਆਪਾਂ।
ਹਾਂ, ਉਹਦਾ ਇਰਾਦਾ ਦੱਸਦੇ ਸੀ ਵੀ ਹੈਗਾ ਵੀ ਸੇਲ ਕਰ ਦਾਂਗੇ।
ਉਹ ਕਰ ਦਾਂਗੇ ਸੇਲ ਬਾਈ।
ਹਾਂ, ਸਵਾਰੀ ਸਵੂਰੀ ਦੀ ਤਾਂ ਬਹੁਤ ਚੰਗੀ ਆ ਵੀਰੇ ਉਹ।
ਹਾਂ, ਸਵਾਰੀ ਦੀ ਵਧੀਆ ਚੰਗੀ ਤੁਰਦੀ ਆ ਬਾਈ ਉਹ।
ਠੀਕ ਆ ਬਾਈ। 5 ਸਾਲ ਉਮਰ ਆ ਤੇ ਕੱਦ ਕਿੰਨਾ ਕੁ ਬਾਈ ਉਹਦਾ ਜੀ?
ਕੱਦ ਉਹਦਾ 60 ਪਲੱਸ ਆ ਬਾਈ ਫੱਟੀ ਵਾਲਾ।
ਠੀਕ ਆ ਬਾਈ।
ਹਾਂ, ਜਿਹੜਾ ਮਰਜ਼ੀ ਆ ਕੇ ਮਿਲ ਲੇ।
ਠੀਕ ਆ ਬਾਈ।
ਹਾਂ, ਕੋਈ ਉਹੋ ਜਿਹਾ ਨੀਗਾ ਬਈ ਬਾਅਦ ਚੋਂ ਇੱਥੇ ਆ ਕੇ ਘੱਟ ਨਿਕਲੇ।
ਹੂੰ ਹੂੰ ਹੂੰ
60 ਪਲੱਸ ਆ ਤਾਂ 60 ਪਲੱਸ ਹੀ ਨਿਕਲੂ ਬਾਈ।
ਠੀਕ ਆ ਬਾਈ। ਨਹੀਂ, ਤੁਰਨ ਦੀ ਵੀ ਬਹੁਤ ਚੰਗੀ ਆ ਬਾਈ, ਮੈਂ ਦੇਖਿਆ ਨੈਕ ਨੁੱਕ ਬਹੁਤ ਸੋਹਣੀ ਆ ਉਹਦੀ ਘੋੜੀ ਦੀ। ਬਾਈ ਨੇ ਜਦੋਂ ਬਿਨਾਂ ਗੱਦੀ ਤੋਂ ਹੀ ਸਵਾਰੀ ਕੀਤੀ ਆ, ਸਵਾਰੀ ਬਹੁਤ ਸੋਹਣੀ ਕਰਾਉਂਦੀ ਆ।
ਨਹੀਂ ਨਹੀਂ, ਪੂਰੀ ਤੁਰਦੀ। ਹਾਂਜੀ ਹਾਂਜੀ ਹਾਂਜੀ
ਤੈਰੂ ਪਾ ਕੇ ਤਾਂ ਹੋਰ ਵੀ ਚੰਗਾ ਤੁਰੂਗੀ ਬਾਈ ਉਹ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਉਹਦੀ ਬਾਈ ਡਿਮਾਂਡ ਡਮੂੰਡ ਫਿਰ?
ਡਿਮਾਂਡ ਉਹਦੀ 4 ਲੱਖ ਕਰਦੇ ਬਾਈ।
ਅੱਛਾ ਜੀ।
ਹਾਂ,
ਬਾਕੀ ਹੋ ਜੂ ਵੀ ਕਿ 4 ਲੱਖ ਦੀ ਇੱਕ ਤਾਂ ਕਹਿੰਦਾ ਲੈਣ ਦੇਣ।
ਨਹੀਂ ਕਰ ਦਾਂਗੇ ਮਾਣ ਤਾਣ ਬਾਈ ਵਿੱਚੋਂ।
ਅੱਛਾ ਅੱਛਾ ਜੀ, ਠੀਕ ਆ ਬਾਈ, ਕਿਉਂਕਿ ਬਹੁਤ ਹੂੰ ਹੂੰ ਠੀਕ ਆ ਬਾਈ।
ਹਾਂ, ਜੇ ਕੋਈ ਵੀਰ ਭਰਾ ਨੂੰ ਲੱਗਣ ਤੇ ਕਰ ਦਾਂਗੇ ਵਿੱਚੋਂ, ਕੋਈ ਨਹੀਂ।
ਤੇ ਜਿਵੇਂ ਹੁਣ ਤਾਂ ਤੁਸੀਂ ਦੱਸਿਆ ਵੀ 15 ਦਿਨ ਹੋ ਗਏ ਤਕਰੀਬਨ ਘੋੜਾ ਛੱਡੇ ਨੂੰ, ਕਈ ਵਾਰ ਬਾਈ ਚਾਂਸ ਖਾਲੀ ਖੁੱਲੀ ਰਹਿੰਦੀ ਹੈ, ਫਿਰ ਘੋੜਾ ਛੱਡਿਆ ਜਾਊ ਬਾਈ?
ਹਾਂ, ਉਹ ਕੋਈ ਚੱਕਰ ਨਹੀਂ ਬਾਈ, ਜੇ ਰਹਿੰਦੀ ਖਾਲੀ ਹੈ ਚੈੱਕ ਹੋ ਜੂਗੀ, ਤੇ ਉਹ ਜੇ ਨਾ ਰਹੀ, ਖਾਲੀ ਰਹਿ ਗਈ ਤਾਂ ਆਪਾਂ ਘੋੜਾ ਦੇ ਦਾਂਗੇ ਦੁਬਾਰਾ।
ਅੱਛਾ ਜੀ। ਹੂੰ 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 ਘੋੜਾ ਦੇ ਦਾਂਗੇ। ਠੀਕ ਆ ਬਾਈ, ਠੀਕ ਆ।
ਹਾਂਜੀ
ਜਿਵੇਂ ਅਕਸਰ ਨਾ ਘੋੜਿਆਂ ਵਾਲੇ ਆਪਾਂ ਗੱਲ ਕਰਦੇ ਹੁੰਦੇ ਵੀ ਸਾਨ ਤੇ ਭਲਵਾਨ ਕਰਮ ਵਾਲੇ ਘਰੇ ਹੁੰਦੇ ਜੀ। ਤੁਸੀਂ ਤਿੰਨੇ ਭਰਾਵਾਂ ਨੇ ਮਤਲਬ ਵੀ ਗੇਮ ਵੀ ਕੀਤੀ ਹੈ ਹਨਾ, ਬਾਈ ਤਾਂ ਅਬਰੋਡ ਚਲੇ ਗਏ ਤੇ ਤੁਸੀਂ ਦੋਵੇਂ ਭਰਾ ਖੇਤੀ ਕਰਦੇ ਹੋ ਜੀ।
ਹਾਂਜੀ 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 ਹਾਂਜੀ।
ਠੀਕ ਆ ਬਾਈ। ਤੇ ਘੋੜਾ ਜਿਵੇਂ ਮਜ਼ਬੂਤ ਵੀ ਆ, ਸ਼ੌਕੀਨ ਵੀ ਆ, ਫਿਰ ਸਵਾਰੀ ਸੂਰੀ ਦਾ ਕਿੰਨਾ ਕੁ ਸ਼ੌਕ ਆ ਬਾਈ?
ਸਵਾਰੀ ਹਜੇ ਕੀਤੀ ਨਹੀਂ ਇਹ 'ਤੇ ਸਟਾਰਟ, ਤੇ ਹੁਣ ਇਰਾਦਾ ਬਈ ਕਰਾਂਗੇ।
ਅੱਛਾ ਬਾਈ। ਅੱਛਾ ਬਾਈ।
ਤੇ ਇੰਨੇ ਨਾਲ ਫਿਰ ਘੋੜਾ ਥੋੜ੍ਹਾ ਮਜ਼ਬੂਤ ਹੋ ਜਾਂਦਾ, ਨਾਲੇ ਭਾਰਾ ਹੋ ਜਾਂਦਾ।
ਹੂੰ।
ਤੇ ਇੱਕ ਥੋੜ੍ਹਾ ਤਾਂ ਨਹੀਂ ਕੀਤੀ ਵੀ ਥੋੜ੍ਹਾ ਕੱਦ ਆਈਗਾ ਰੁਕਣ ਦਾ ਚੱਕਰ ਪੈ ਜਾਂਦਾ ਕਈ ਵਾਰੀ, ਵੀ ਕੱਦ ਵੱਧ ਜਾਣ ਦਿਓ ਥੋੜ੍ਹਾ, ਵੀ ਹੁਣ ਚਾਰ ਦੰਦ 'ਤੇ ਕਰਾਂਗੇ ਸਵਾਰੀ ਸਟਾਰਟ ਇਹਦੀ।
ਠੀਕ ਆ ਬਾਈ। ਹੂੰ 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 ਠੀਕ ਆ ਬਾਈ।
ਹਾਂ ਬਾਈ।
ਤੇ ਇੱਕ ਗੱਲ ਮੈਂ ਇਹ ਪੁੱਛਣੀ ਚਾਹੂੰਗਾ, ਕਿਉਂਕਿ ਜਿਹੜਾ ਕਬੱਡੀ ਵਾਲਾ ਕੀੜਾ ਨਾ, ਕੀੜਾ ਹੀ ਕਹਿ ਦਿੰਦੇ ਆ ਬਾਈ, ਵੀ ਉਹ ਨਿਕਲਦਾ ਨਹੀਂ ਬੰਦੇ ਦੇ ਹਨਾ, ਘੋੜਿਆਂ ਵਾਲਾ ਵੀ ਨਹੀਂ ਨਿਕਲਦਾ।
ਹਾਂ ਹਾਂ ਬਾਈ, <laughs> ਸਹੀ ਗੱਲ, ਸਹੀ ਗੱਲ ਸੀ।
ਫਿਰ ਤੁਹਾਨੂੰ ਕਬੱਡੀ ਤੋਂ ਵੱਡਾ ਘੋੜਿਆਂ ਵਾਲਾ ਕੀੜਾ ਲੱਗਿਆ ਵੀ ਕਬੱਡੀ ਵਾਲਾ ਨਿਕਲ ਗਿਆ ਕੀੜਾ, ਕਿ ਜੇ ਹੈਗਾ ਬਾਈ ਕਬੱਡੀ ਵਾਲਾ ਵੀ?
ਕਬੱਡੀ ਵਾਲਾ ਹੈਗਾ ਥੋੜ੍ਹਾ ਜਿਹਾ ਉਵੇਂ ਹੁਣ ਕੰਮਕਾਰ ਉਹੋ ਜਿਹੇ ਬਾਈ।
ਰੁਝੇਵੇਂ ਵੱਧ ਗਏ ਬਾਈ।
ਹਾਂ, ਰੁਝੇਵੇਂ ਫਿਰ ਇੰਨੇ ਪਾਸੇ ਹੋਇਆ ਨਹੀਂ ਜਾਂਦਾ।
ਠੀਕ ਆ ਬਾਈ। ਨਹੀਂ, ਘੋੜਿਆਂ ਦਾ ਵੀ ਸ਼ੌਕ ਬਹੁਤ ਚੰਗਾ ਬਾਈ, ਦੇਖਿਆ ਵੀ ਚੰਗੇ ਭਲਵਾਨ ਨੇ, ਜਾਂ ਮੈਂ ਭਲਵਾਨਾਂ ਦੀ ਪਹਿਲਾਂ ਵੀਡੀਓ ਕੀਤੀ ਆ ਤੇ ਕਈ ਕਬੱਡੀ ਵਾਲੇ ਭਰਾਵਾਂ ਨੇ ਆਪਣੇ ਘੋੜੇ ਰੱਖੇ ਹੋਏ ਆ ਹਨਾ।
ਹਾਂ, ਤੇ ਘੋੜਿਆਂ ਦਾ। ਠੀਕ ਹੈ ਬਾਈ। ਹਾਂਜੀ ਹਾਂਜੀ,
ਵੀ ਜਿਵੇਂ ਆਪਾਂ ਕੋਈ ਨਸ਼ਾ ਕਰ ਲਈਏ, ਆਪਾਂ ਨੂੰ ਫਿਰ ਦੂਜਾ ਨਸ਼ਾ ਉਦੋਂ ਕੰਮ ਕਰਦਾ ਜਦੋਂ ਵੱਡੇ ਲੈਵਲ ਦਾ ਹੋਵੇ। ਮਤਲਬ ਕਬੱਡੀ ਤੋਂ ਵੀ ਉਹ ਵੱਡਾ ਆਪਾਂ ਸ਼ੌਕ ਕਹਿ ਸਕਦੇ ਹਾਂ ਵੀ ਬੰਦੇ ਦੀ ਰੀਝ ਪੂਰੀ ਕਰਨ ਵਾਲੀ ਚੀਜ਼ ਆ।
ਸਹੀ ਗੱਲ। ਹੂੰ ਹੂੰ ਸਹੀ ਗੱਲ, ਸਹੀ ਗੱਲ।
ਤੇ ਦੂਜੀ ਗੱਲ ਬਈ, ਜਿਵੇਂ ਹੁਣ ਮੈਂ ਤੁਹਾਡੇ ਘੋੜੇ ਦੀ ਵੀ ਤਿਆਰੀ ਦੇਖੀ ਆ, ਲੱਗਦਾ ਵੀ ਤੁਹਾਡੇ ਹੱਥਾਂ 'ਚ ਜਾਨ ਆ, ਤੁਸੀਂ ਤਿਆਰੀ ਕਰਾਈ ਹੋਈ ਆ ਘੋੜੇ ਦੀ, ਮਾਲਿਸ਼ ਹੁੰਦੀ ਆ।
ਹਾਂ ਹਾਂ ਹਾਂ, ਨਹੀਂ ਨਹੀਂ, ਉੱਤੇ ਹਾਂ ਮਾਲਸ਼ ਹੁੰਦੀ ਆ ਬਾਈ, ਫਿਰ ਕਰਨਾ ਪੈਂਦਾ ਸਾਰਾ ਕੁਝ ਉੱਤੇ ਰਹਿ ਕੇ ਹਨਾ, ਫੇਰ ਹੀ ਜਾਨਵਰ ਤਿਆਰ ਹੁੰਦੇ ਬਾਈ।
ਠੀਕ ਹੈ ਬਾਈ। ਹਾਂ, ਨਹੀਂ ਮਿਹਨਤ ਆ ਬਾਈ ਹਨਾ, ਜਿੰਨੀ ਤੁਸੀਂ ਕਰ ਲਓ।
ਹੂੰ, ਸਹੀ ਗੱਲ।
ਤੇ ਬਾਈ ਜੱਸੇ ਊਂ ਕਿਵੇਂ ਜੇ ਮਨ ਰਹਿੰਦਾ, ਚਲੋ ਜਿਵੇਂ ਘੋੜੀ ਤੁਸੀਂ ਕਹਿੰਦੇ ਵੀ ਸੇਲ ਪਰਚੇਜ ਵੀ ਕਰ ਲੈਂਦੇ, ਮੈਂ ਘੋੜੀਆਂ ਦੋ ਜਿਵੇਂ ਪੂਰੀਆਂ ਚੰਗੀਆਂ ਨੇ, ਇੱਕ ਵੱਡੇ ਅਰਜਨ, ਵੱਡੇ ਘੋੜੇ ਸੂਰਜ ਦੀ ਆ ਗਈ, ਇੱਕ ਅਰਜਨ ਦੀ ਆ ਗਈ ਬਾਈ ਹਨਾ।
ਹਾਂਜੀ, ਅਰਜਨ ਦੀ, ਹਾਂਜੀ।
ਬਰੀਡਿੰਗ ਤੇ ਜ਼ਿਆਦਾ ਫੋਕਸ ਰੱਖਿਆ ਹੋਇਆ ਵੀਰੇ?
ਹਾਂ, ਬਰੀਡਿੰਗ ਤੇ ਆ ਬਾਈ ਪਹਿਲਾਂ ਤੋਂ, ਤੇ ਆਪਦੇ ਬੱਚੇ ਲੈ ਕੇ ਵੇਚ ਦਈਦੇ ਆ।
ਅੱਛਾ ਵੀਰੇ। ਠੀਕ ਆ ਬਾਈ।
ਹਾਂ।
ਤੇ ਜਿਵੇਂ ਕੋਈ ਹੋਰ ਵੀ ਛੋਟਾ ਵਛੇਰਾ ਵੀ ਤਿਆਰ ਹੋ ਰਿਹਾ, ਉਹਦੇ ਚਲੋ ਆਪਾਂ ਕਲਿੱਪ ਨਹੀਂ ਲਿਆ ਜੇ ਛੋਟਾ ਬੱਚਾ।
ਹਾਂਜੀ ਹਾਂਜੀ, ਉਹ ਕਰਾਂਗੇ ਤਿਆਰ ਬਾਈ ਹੁਣ, ਹਜੇ 6-7 ਮਹੀਨਿਆਂ ਦਾ ਉਹ।
ਹਾਂ ਵੀ ਉਹ। ਅੱਛਾ ਜੀ।
ਤੇ ਉਹ ਉਦੋਂ, ਹਾਂ, ਉਹਨੂੰ ਕਰਦੇ ਤਿਆਰ ਬਾਈ ਹਜੇ ਹੌਲੀ ਹੌਲੀ।
ਉਹਨੂੰ ਵੀ ਸਾਹਣ ਬਣਾਉਣਾ ਫਿਰ ਬਾਈ? ਅੱਛਾ, ਉਹ ਵੀ ਬਹੁਤ ਸ਼ੋਅ ਕੁਆਲਿਟੀ ਆ।
ਹਾਂ ਹਾਂ, ਸ਼ੋਅ ਕੁਆਲਿਟੀ ਚੰਗੇ, ਕੰਨਾਂ ਕੁੰਨਾਂ ਦਾ ਸੋਹਣਾ ਬਾਈ ਉਹ।
ਬਹੁਤ ਬਹੁਤ ਸੋਹਣਾ, ਸਹੀ ਗੱਲ ਆ ਬਾਈ।
ਹਾਂਜੀ।
ਤੇ ਮੰਡੀ ਤੇ ਇਸ ਵਾਰ ਬਾਈ ਤੁਸੀਂ ਮਾਘੀ ਵੀ ਲੈ ਕੇ ਗਏ ਹੋ ਜੀ ਘੋੜਾ?
ਹਾਂ, ਮਾਘੀ ਲੈ ਕੇ ਗਏ ਬਾਈ, ਹਾਂ ਬਾਈ।
ਅੱਛਾ ਅੱਛਾ।
ਹੂੰ,
ਤੇ ਮੇਲਾ ਉਹ ਪਹਿਲੀ ਲਾਇਆ ਫਿਰ ਬਾਈ?
ਉਹ ਪਹਿਲਾ ਹੀ ਮੇਲਾ ਬਾਈ, ਹਾਂ।
ਅੱਛਾ, ਸ਼ੌਕੀਨ ਆ ਤੇ ਮਜ਼ਬੂਤ ਵੀ ਪੂਰਾ।
ਤੇ ਦੋਵੇਂ ਪਾਸੋਂ ਬਲੱਡ ਬਹੁਤ ਚੰਗਾ। ਇੱਕ ਪਾਸੋਂ ਰਤਨ ਦਾ ਬੱਚਾ ਆ ਗਿਆ ਇਹ ਜੀ, ਇੱਕ ਪਾਸੋਂ ਇਹਦੀ ਮਾਂ ਜਿਹੜੀ ਉਹ ਸੂਰਜ ਘੋੜੇ ਦੀ ਆ। ਬਾਈ ਨੇ ਫੀਸ ਵੀ ਜਾਇਜ਼ ਰੱਖੀ ਹੋਈ ਆ, 15,000 ਰੁਪਈਆ। ਤੇ ਬਿਲਕੁਲ ਮੋਗੇ ਦੇ ਬਿਲਕੁਲ ਨੇੜੇ ਆ ਜਾਂਦਾ ਪਿੰਡ ਬਹੋਨਾ। ਬਾਈ ਨੂੰ ਕਾਲ ਕਰ ਲਿਓ। ਤੇ ਜਿਸ ਕਿਸੇ ਭਰਾ ਨੂੰ ਘੋੜੀ ਚਾਹੀਦੀ ਹੋਈ, ਨੁਕਰੀ ਘੋੜੀ ਸਵਾਰੀ ਦੀ ਪਾਸ ਆ। ਬਾਈ ਮੈਂ ਬਾਲ ਭੌਰੀ ਦੀ ਵੀ ਚਲੋ ਮੇਰਾ ਪੁੱਛਣਾ ਫਰਜ਼ ਆ, ਪਾਸ ਆ ਜੀ ਬਾਲ ਭੌਰੀ ਦੀ ਆਪਣੀ ਘੋੜੀ?
ਹਾਂ, ਬਾਲ ਭੌਰੀ ਦੀ ਪਾਸ, ਸਿੱਟਾ ਊਂ ਹੈਗਾ ਥੱਲੇ।
ਅੱਛਾ, ਨੁਕਰੇ 'ਚ ਤਕਰੀਬਨ ਸਿੱਟਾ ਹੁੰਦਾ ਕਈਆਂ ਦਾ ਜੀ।
ਹਾਂ, ਸਿੱਟਾ ਹੈਗਾ ਊਂ, ਜਿਹੜੀ ਗੱਲ ਸਹੀ ਆ।
ਠੀਕ ਹੈ ਜੀ, ਠੀਕ ਸਹੀ ਆ ਨਾ, ਚਲੋ ਗੱਲ ਸਹੀ ਕਰੀ ਚੰਗੀ ਹੁੰਦੀ ਆ ਬਾਈ।
ਹੂੰ।
ਬਾਅਦੋਂ ਕਿਤੇ ਮੈਨੂੰ ਵੀ ਕਿਹਾ ਬਾਈ ਤੁਸੀਂ ਵੀਡੀਓ ਕਰਕੇ ਤੁਸੀਂ ਸਾਨੂੰ ਦੱਸਿਆ ਤਾਂ ਹੈ ਨਹੀਂ, ਲੋਕ ਛੋਟੀ ਛੋਟੀ ਗੱਲ ਦਾ ਨੁਕਸ ਲੱਭ ਲੈਂਦੇ ਆ ਜੀ।
ਨਹੀਂ ਨਹੀਂ, ਛਿੱਟਾ ਹੈਗਾ, ਸਹੀ ਆ।
ਮਿੱਤਰੋ ਘੋੜੀ ਵੀ ਦਿਖਾਈ ਆ, ਇਹ ਵੀ ਫੋਰ ਸੇਲ ਆ। ਜਿਸ ਕਿਸੇ ਭਰਾ ਨੂੰ ਜਾਨਵਰ ਚੰਗੇ ਲੱਗੇ ਹੋਣ, ਘੋੜੀ ਚੰਗੀ ਲੱਗੀ ਹੋਵੇ, ਬਾਈ ਨੂੰ ਕਾਲ ਕਰ ਲਿਓ। ਤੇ ਜਿਸ ਕਿਸੇ ਭਰਾ ਨੇ ਬਰੀਡਿੰਗ ਸਰਵਿਸ ਲੈਣੀ ਹੋਵੇ ਦੁੱਲੇ ਤੋਂ, ਤਾਂ ਵੀ ਬਾਈ ਨੂੰ ਕਾਲ ਕਰ ਲਿਓ। ਧੰਨਵਾਦ ਬਾਈ ਜੀ ਸਾਰੇ ਭਰਾਵਾਂ ਦਾ, Thank you.
ਬਹੁਤ ਬਹੁਤ ਧੰਨਵਾਦ ਤੁਹਾਡੇ।